ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਬਾਈ ਦੇ ਘਰੇ ਆਏ ਸੀ, ਰੇਸ਼ਮ ਅਨਮੋਲ ਬਾਈ ਦੇ, ਤੇ ਬਾਈ ਦਾ ਧੰਨਵਾਦ ਕਰਨਾ ਚਾਹੁੰਦੇ ਆ ਵੀ ਇੱਕ ਇੱਕ ਤਾਂ ਹੁੰਦੀ ਹੈ ਸਪੋਰਟ ਕਰਨੀ ਹੈ ਨਾ, ਵੀ ਸਟੋਰੀ ਪਾ ਕੇ ਸਪੋਰਟ ਕਰ ਦੇਣੀ, ਠੀਕ ਹੈ, ਪਰ ਬਾਈ ਦਾ ਦਿਲੋਂ ਧੰਨਵਾਦ ਇਸ ਕਰਕੇ ਆ, ਇੱਕ ਤਾਂ ਬਾਈ ਦਾ ਨਾਂ ਬਹੁਤ ਵੱਡਾ ਹੈ ਵੀ ਬਾਈ ਨੇ ਗਰਾਊਂਡ ਤੇ ਰਹਿ ਕੇ ਜਿੰਨੀ ਸਪੋਰਟ ਕੀਤੀ ਹੈ, ਜਾਂ ਖੇਤਾਂ ਦਾ ਕੰਮ ਸਾਂਭਣਾ ਪਿੱਛੋਂ, ਤੇ ਬਹੁਤ ਟਾਈਮ ਤੋਂ ਸਪੋਰਟ ਰਹੀ ਹੈ, ਪਹਿਲਾਂ ਕਿਸਾਨੀ ਅੰਦੋਲਨ ਦੇ ਅੰਦਰ ਵੀ ਤੇ ਕਿਸਾਨੀ ਅੰਦੋਲਨ ਦੋ ਦੇ ਅੰਦਰ ਵੀ। ਨਾ ਕਿਸੇ ਸਰਕਾਰ ਤੋਂ ਡਰਨਾ, ਤੇ ਵੀ ਜਿਵੇਂ ਮੈਂ ਦੇਖਿਆ ਵੀ ਬਥੇਰੇ ਡਰ ਕੇ ਹੈ ਨਾ ਵੀ ਕੋਈ ਵੀ ਈਡੀ ਦੀ ਰੇਡ ਪੈ ਜੂਗੀ ਹੈ ਨਾ, ਪਰ ਨਾ ਬਾਈ ਕਿਉਂਕਿ ਖੇਤੀ ਨਾਲ ਜੁੜਿਆ ਹੋਇਆ ਸੀਗਾ ਪਹਿਲਾਂ ਤੋਂ, ਤੇ ਖੇਤੀ ਦੀ ਪਹਿਲਾਂ ਵੀ ਸਪੋਰਟ ਕਰਦੇ ਸੀਗੇ, ਤੇ ਹੁਣ ਵੀ ਸਾਨੂੰ ਰਿਹਾਈ ਵਾਸਤੇ ਅ, ਵੀ ਬਹੁਤ ਦਿਲ ਤੋਂ ਸਪੋਰਟ ਕੀਤੀ ਹੈ, ਤੇ ਬਾਈ ਦਾ ਦੇਣਾ ਨਹੀਂ ਦੇ ਸਕਦੇ। ਬਾਈ ਦੇ ਘਰੇ ਬੈਠੇ ਆ, ਬਹੁਤ ਧੰਨਵਾਦ ਕਰਦੇ ਆ ਬਾਈ ਜੀ ਤੁਹਾਡਾ।
ਨਹੀਂ ਨਵਦੀਪ ਬਾਈ, ਦੇਣਾ ਤਾਂ ਪੂਰੀ ਕਿਸਾਨ ਕੌਮ ਤੇਰਾ ਨਹੀਂ ਦੇ ਸਕਦੀ, ਕਿਉਂਕਿ ਤੂੰ ਆਪਣੇ ਲਈ ਨਹੀਂ ਲੜ ਰਿਹਾ, ਤੂੰ ਪੂਰੇ ਦੇਸ਼ ਦੇ ਕਿਸਾਨਾਂ ਲਈ ਲੜ ਰਿਹਾ ਔਰ ਸਾਨੂੰ ਪ੍ਰਾਊਡ ਹੈ ਕਿ ਇਦਾਂ ਦੇ ਲੀਡਰ, ਇਦਾਂ ਦੇ ਯੋਧੇ ਸਾਡੇ ਕੋਲ ਹੈ। ਤੇਰਾ ਦਿਲੋਂ ਧੰਨਵਾਦ ਕਰਦੇ ਹਾਂ। ਸਾਡਾ ਛੋਟਾ ਜਿਹਾ ਜਿਹੜਾ ਯੋਗਦਾਨ ਪਿਆ, ਇਹ ਸਾਰੀ ਟੀਮ ਨਾਲ ਬੈਠੀ ਹੈ, ਇਹ ਭਰਾ ਵੀ ਨਾਲ ਹੀ ਸੀਗੇ ਬਾਈ, ਜੇਲ੍ਹ ਦੇ ਵਿੱਚ ਸੀਗੇ, ਬਾਈ ਦੇ ਨਾਲ ਰਹਿ ਕੇ ਆਏ ਹੈ। ਔਰ ਤੇਰੇ ਮਾਪਿਆਂ ਦਾ, ਫਾਦਰ ਸਾਹਿਬ ਦਾ ਉਹ ਸਿਰ ਝੁਕਦਾ ਮੇਰੇ ਅੱਗੇ, ਤੁਹਾਡੇ ਪੂਰੇ ਪਰਿਵਾਰ ਦੇ ਅੱਗੇ, ਪੂਰੇ ਦੇਸ਼ ਦੇ ਕਿਸਾਨਾਂ ਨੂੰ ਤੁਹਾਡੇ ਪਰਿਵਾਰ ਤੇ ਮਾਣ ਹੈ ਔਰ ਅੱਗੇ ਵੀ ਤੁਸੀਂ ਲੜਦੇ ਰਹੋ। ਆਪਾਂ ਤਨ ਮਨ ਧਨ ਤੋਂ ਬਾਈ ਜਿੰਨੀ ਸਾਡੀ ਔਕਾਤ ਹੈ, ਆਪਾਂ ਤੁਹਾਡੇ ਨਾਲ।
ਬਿਲਕੁਲ ਬਿਲਕੁਲ, ਧੰਨਵਾਦ।